ਹਾਲਾਕੇ ਤਿਆਰਦਾ ਉਹ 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 ਕਿਹੜੇ ਸੰਕ ਉਹ ਤੋਂ ਉੱਤਰ ਕੇ ਆਈ ਆ ਦੇ ਉਹ ਤਾਂ ਉਹ ਤਾਂ ਖੜੀ ਆਸੀ ਲਵੇ ਤੇ ਜੀ ਉਹ ਤੇ ਹਰਾ ਵੜਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ ਅਸੀਂ ਜਿਦੇ ਭੱਜ ਕੇ ਲਵੇ ਆ ਗਏ ਇੱਕ ਮੁੰਡਾ ਵਿੱਚ ਸਿਆਣਾ ਵੀ ਉਹਨੇ ਅਸੀਂ ਸਾਬਨਦਾ ਜਿਹਦੇ ਗਦਾ ਗੱਦ ਸਾਰੇ ਕੱਢ ਲਏ ਜੀ ਜਦੋਂ ਬੈਨ ਆ ਰਹੀ ਸੀ ਕਿ ਇਧਰੋਂ ਜੀ ਕਕਰਾਲੇ ਵੱਲੋਂ ਇਹ ਡਰਾਈਵਰ ਦੀ ਗਲਤੀ ਨਾਲ ਬੈਨ ਪਲਟੀ ਆ ਜੀ ਮਤਲਬ ਕਿ ਤੁਸੀਂ ਇਹ ਦੇਖ ਲਓ ਪਹਿਲਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਇਹ ਜਾਣ ਵਾਲਾ ਰੋਡ ਹੈਗਾ ਜੀ ਬੱਚਿਆਂ ਨੂੰ ਲੈ ਕੇ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ ਅਸੀਂ ਇਹ ਫੋਨ ਕਰਿਆ ਜੀ ਪ੍ਰਿੰਸੀਪਲ ਨੂੰ ਵੀ ਕਰਿਆ ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ 5 ਮਿੰਟ ਆਉਣਿਆ ਡੇਢ ਘੰਟਾ ਬਾਅਦ ਆਏ ਨੇ ਯੂਰੇ ਕੋਈ ਪ੍ਰਸ਼ਾਸਨ ਨਹੀਂ ਆਇਆ ਜੀ ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ ਕੋਈ ਐਂਬੂਲੈਂਸ ਲੈ ਕੇ ਨਹੀਂ ਆਏ ਕੁਝ ਹੀ ਲੈ ਕੇ ਨਹੀਂ ਆਇਆ ਇਹਨਾਂ ਨੂੰ ਐ ਨਹੀਂ ਪਤਾ ਲੱਗਿਆ ਜੀ ਜਦੋਂ ਬੈਂ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ ਕੁਝ ਨਹੀਂ ਲੈ ਕੇ ਆਏ ਜੀ ਇਹ ਇਹ ਆਏ ਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ ਇਹ ਬੱਚੇ ਸਾਡੇ ਪਿੰਡਿਆਂ ਦੇ ਕੱਢੇ ਨੇ ਜੀ ਅਸੀਂ ਕੱਢੇ ਨੇ ਬੱਚੇ ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵਿੱਚ ਬੈਂ ਦੇ ਵਿੱਚ ਕਿੰਨੇ ਬੱਚੇ ਨੇ ਜੀ ਕਿੰਨੇ ਵਜੇ ਦੀ ਘਟਨਾ ਜੀ ਇਹ 7 ਵਜੇ ਦੀ ਘਟਨਾ ਜੀ ਕਿਹਦੀ ਨਲਕੀ ਮੰਨਦੇ ਹੋ ਇਹ ਡਰਾਈਵਰ ਦੀ ਨਲਕੀ ਆ ਜੀ ਕਿਹੜੇ ਸਕੂਲ ਦੀ ਬੱਸ ਹੈ ਇੱਕ ਕੈਮਰਾ ਸਕੂਲ ਦੀ ਬੱਸ ਆ ਹਈ ਡੋਬ੍ਰਿਟਿਸ਼ ਐਂਡ ਡੋਬ੍ਰਿਟਿਸ਼ ਦੀ ਡਰਾਈਵਰ ਸੀਗਾ ਉਹਨੇ ਮਤਲਬ ਆ ਸ਼ਾਰਟਕਟ ਰਸਤਾ ਬਣਾਇਆ ਛੱਤੀਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆ ਆਪਣੀ ਦਿਲਤ ਦੀ ਨਾਬੇ ਨੂੰ ਜਦ ਕਿ ਉਹਦਾ ਰਸਤਾ ਪਰਲਾ ਬਣਦਾ ਆਪਣਾ ਫੋਕਲ ਬਣ ਜਿਹੜੀ ਮੇਨ ਰੋਡ ਜਾਂਦੀ ਆ ਰੋਡ ਦਾ ਬਹੁਤ ਮਾੜਾ ਹਾਲ ਆ ਤੇ ਉਹਨੇ ਸਲੋ ਨਹੀਂ ਕਰੀ ਗੱਡੀ ਇਹਦੇ ਵਿੱਚ ਖੱਡੇ ਏਡੇ ਏਡੇ ਨੇ ਤੇ ਜਦ ਉਹ ਇਹਦੇ ਵਿੱਚ ਕੱਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ ਤਾਂ ਉਹਨੇ ਆ ਗੱਡੀ ਨੀਚੇ ਲਾੜੀ ਨਾਲੇ ਦੇ ਵਿੱਚ ਦੇਖੋ ਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ ਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਥੋੜਾ ਦੀਗਾ ਥੋੜਾ ਕਹਿੰਦਾ ਅਸੀਂ ਨੇ ਦੋ ਬੱਚੇ ਨੇ ਰਲ ਕੇ ਸ਼ੀਸ਼ਾ ਭੰਨਿਆ ਫੇਰ ਅਸੀਂ ਬਾਹਰ ਨਿਕਲੇ ਆ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ ਇਹ ਸਵੇਰੇ ਹੋਊਗੀ ਅਸੀਂ ਉੱਥੋਂ 8:14 ਮਿੰਟ ਚੱਲ ਪਏ ਆ ਰਸਤੇ ਦੀ ਥੋੜੀ ਜਿਵੇਂ ਡਰਾਈਵਰ ਗਾਈਡ ਕਰਦੇ ਸੀਗੇ ਇਹਨਾਂ ਨੂੰ ਮੰਪੇਜੀ ਨੂੰ ਓਵੇਂ-ਓਵੇਂ ਅਸੀਂ ਆਇਆ ਨਾਲ ਦੀ ਨਾਲ ਅਸੀਂ ਚੱਲੇ ਆ ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ ਤਾਂ ਸ਼ੁਕਰ ਹੈ ਮਾਲਕ ਦਾ ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ ਔਰ ਡਰਾਈਵਰ ਇਹ ਰਸਤਾ ਨਾ ਥੋੜਾ ਬਾਰਿਸ਼ ਦੇ ਕਾਰਨ ਜਿਆਦਾ ਖਰਾਬ ਹੋ ਗਿਆ। ਨਹੀਂ ਮੈਮ ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ ਹੋਰ ਕੋਈ ਰਸਤਾ ਆਉਂਦਾ ਸਕੂਲ ਦਾ ਪਰ ਉਹ ਇਹ ਰਸਤੇ ਉਹ ਕਿਉਂ ਆਇਆ ਜਦ ਕਿ ਬਾਰਿਸ਼ ਆਈਆਂ ਵੀ ਇਹਨੇ ਕੱਚਾ ਰਸਤਾ ਹੈ। ਇਹ ਤਾਂ ਡਰਾਈਵਰ ਨੂੰ ਦੇਖੋ ਹੁਣੇ ਅਸੀਂ ਮਿਲਿਆ ਹੁਣੇ ਉਹਨੂੰ ਗੱਲ ਕਰਦੇ ਆ ਪੁੱਛਦੇ ਆ ਡਰਾਈਵਰ ਨੂੰ। ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ। ਵੈਨ ਦੇ ਵਿੱਚ ਨਾ ਕੋਈ ਲਿਸਟ ਹੁੰਦੀ ਹੈ ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼ ਸਾਰਾ ਕੁਝ ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਆਇਆ ਕੋਈ ਨਵਾਂ ਡਰਾਈਵਰ ਨਹੀਂ ਉਹਨੂੰ ਐਵੇਂ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ ਕਾਊਂਟਿੰਗ ਦਾ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ ਡਰਾਈਵਰ ਨੂੰ ਵੀ ਉਹਦੇ ਨਾਲ ਕੰਡਕਟਰ ਵੀ ਆਇਆ ਲੇਡੀ ਕੰਡਕਟਰ ਆ ਤਾਂ ਫੇ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਆ ਅਜੇ ਤਾਂ ਮਤਲਬ ਇੱਧਰ ਪੂਰੀ ਅਨਾ ਦੇ ਨਾਲ ਸਾਡੀ ਗੱਲ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਠੀਕ ਹੈ ਤੇ ਹਣਾ ਆਪਣਾ ਹਾਂਜੀ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫਾੜਕ ਲੱਗ ਜਾਂਦੇ ਤਾਂ ਕਰ ਸਾਡੇ ਮੈਂ ਲੇਟ ਹੋ ਜਾਂਦੀ ਹੈ ਤੇ ਡਰਾਈਵਰਾਂ ਨੂੰ ਕੁਛ ਨਾ ਗਿਆ ਫਿਰ ਹੋਲੀ ਹੋਣੀ ਹੈ ਕਿ ਜਾਂ ਦੁਰਘਟਨਾ ਦਾ ਹੋਣਾ ਹੋਣਾ ਕਿਤਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਕਿਤਨਾ ਕਿਸੇ ਡਰਾਈਵਰ ਦੀ ਗਲਤੀ ਹੋਦੀ ਹੈ ਚਾਲੀ ਤੇ ਹੈਗੀ ਸੀ ਯੋਰੀ ਬੱਸ ਅੱਛਾ ਇਹ ਵੀ ਇਹਨਾਂ ਨੂੰ ਪਹੁੰਚਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਬੁੱਦੀ ਬੱਸ ਹੈ ਇੰਡੋਬ੍ਰਿਟੀ ਸਕੂਲ ਹੈ ਜੀ ਨਾਪੇ ਠੀਕ ਹੈ ਹਾਂਜੀ ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀਓ ਤੁਹਾਡੀ ਬੱਸ ਸਾਡੀ ਉਧਰ ਆ ਰਹੀ ਸੀ ਠੀਕ ਹੈ ਤੇ ਇੱਕ ਮੋਟਰਸਾਈਕਲ ਆਣੀ ਸਾਈਡ ਤੇ ਉਧਰੋਂ ਹੀ ਪਿੰਦਰ ਜਿਵੇਂ ਨਾਲ ਮਿੱਟੀ ਘਟਿਆ ਜੀ ਪ੍ਰਸ਼ਾਸਨ ਦੀ ਗਲਤੀ ਸਰਕਾਰ ਦੀ ਗਲਤੀ ਇੱਥੇ ਮਿੱਟੀ ਨਹੀਂ ਹੈਗੀ ਠੀਕ ਹੈ ਹਨਾ ਜੀ ਬੱਸ ਜਿਵੇਂ ਰ ਇਧਰੋਂ ਕਰੀ ਉਹਨੇ ਥੋੜੀ ਫਰੋਗੇ ਕੇ ਜਾਂਦੀਆਂ ਤਲਖੇ ਵਿੱਚ ਲੱਗੀ ਅੱਛਾ ਹਾਂਜੀ ਤੇ ਕਿੰਨੇ ਕੇ 60 70 ਵੱਜੀਏ ਕਿਸੇ ਦੇ 80 70 ਕਿਸੇ ਦੇ ਜਿਆਦਾ ਨਹੀਂ ਵੱਜੀ ਮਾੜੀ ਮੋਟੀ ਛੱਡਣੇ ਜੀ ਸਾਰੇ ਕਰ ਲੈਣੇ ਸਾਰੇ ਬੱਚੇ ਹੂੰ ਇਹ ਨਾਲਾ ਸ਼ੁਕਰ ਹੈ ਵੀ ਭਰਿਆ ਨਹੀਂ ਹੋਇਆ ਸੀ ਜੇ ਭਰਿਆ ਹੁੰਦਾ ਤਾਂ ਛੋਟੀ ਟੀਮ ਐ ਤੇ ਚੋਰ ਬੰਦੇ ਮੁੰਡੇ ਹੀ ਉਹ ਦੋ ਜਣੇ ਵੱਡੇ ਬਾਕੀ ਤਾਂ ਛੋਟੇ ਬੱਚੇ ਸੀ ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਬੱਚੇ ਲੜਕੀ ਚ 10 12 ਮਹੀਨੇ ਸਾਲਾਂ ਦੀ 8th 9th ਹੀ ਸੀ ਤੁਸੀਂ ਕਿਰਮੀ ਗਲਾਚ ਪੜ੍ਹ ਮੈਂ 10th ਸੀ 10th ਜੀ ਪੜ੍ਹਦੇ ਕੋਈ ਉਹ ਕੋਈ ਲੱਤ ਬਣਾ ਤੇ ਸੱਟ ਤਾਂ ਨਹੀਂ ਵੱਜੀ ਸਿਰਦੀ ਨਹੀਂ ਵੱਜੀ ਸਾਰੇ ਬੰਦੇ ਖੜਿਆ ਨਹੀਂ ਵੈਰੀਫਾਈ ਕਰ ਰਹੇ ਆ ਜੋ ਵੀ ਫਰਦਰ ਇਨਵੈਸਟੀਗੇਸ਼ਨ ਦੇ ਕਾਰ ਹੋਊਗੀ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਹੋਰ ਰਸਤਾ